ਹਾਂਜੀ, ਦੱਸਣਾ ਚਾਹਾਂਗਾ ਕਿ ਜਿਵੇਂ ਪੱਚੀ ਤਰੀਕ ਨੂੰ ਬਰਗਾੜੀ ਦੇ ਸਮਾਗਮ ਵਿੱਚ ਐਲਾਨ ਕੀਤਾ ਗਿਆ ਸੀਗਾ ਕਿ ਤੀਹ ਅਕਤੂਬਰ ਨੂੰ ਜਿੰਨੇ ਵੀ ਪ੍ਰਚਾਰਕ ਹੈਗੇ ਨੇ, ਚਾਹੇ ਸੰਤ ਸਮਾਜ ਹੈ ਜਾਂ ਰਾਗੀ ਢਾਡੀ ਹੈਗੇ ਨੇ, ਉਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਖੂਨ ਦਿੱਤਾ ਜਾਵੇਗਾ। ਉਹਦੇ ਸੰਬੰਧ ਵਿੱਚ ਅੱਜ ਫਤਿਹਗੜ੍ਹ ਸਾਹਿਬ ਤੋਂ ਇੱਕ ਮਾਰਚ ਦੇ ਰੂਪ ਵਿੱਚ ਪਹਿਲਾਂ ਅੰਬ ਮੋਹਾਲੀ ਵਿਖੇ ਅੰਬ ਸਾਹਿਬ ਸਾਰੀ ਇਕੱਤਰਤਾ ਹੋਈ ਅਤੇ ਅੰਬ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਸਾਰੇ ਪ੍ਰਚਾਰਕ ਪੈਦਲ ਚੰਡੀਗੜ੍ਹ ਵੱਲ ਨੂੰ ਵਧੇ, ਜਿੱਥੇ ਵਾਈ ਪੀ ਐਸ ਚੌਂਕ ਤੋਂ ਅੱਗੇ ਲੰਘਦੇ ਹੀ ਚੰਡੀਗੜ੍ਹ ਪੁਲਿਸ ਵੱਲੋਂ ਜਿਹੜਾ ਮੋਹਾਲੀ ਅਤੇ ਚੰਡੀਗੜ੍ਹ ਦਾ ਮੁੱਖ ਐਂਟਰੀ ਗੇਟ ਹੈ, ਉੱਥੇ ਬੈਰੀਕੇਡ ਲਗਾ ਕੇ ਸਾਰਾ ਰਸਤਾ ਰੋਕਿਆ ਹੋਇਆ ਸੀ ਤੇ ਉੱਥੇ ਹੀ ਇਹਨਾਂ ਪ੍ਰਚਾਰਕਾਂ ਨੂੰ ਰੋਕ ਲਿਆ ਗਿਆ, ਜਿੱਥੇ ਇਹਨਾਂ ਨੇ ਸੜਕ ਤੇ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਸ਼ੁਰੂ ਕਰ ਦਿੱਤਾ।
ਜੀ। ਅੱਗੇ ਕੋਈ ਪ੍ਰਸ਼ਾਸਨ ਨਾਲ ਮੇਜਰ ਸਿੰਘ ਜੀ ਕੋਈ ਗੱਲ ਚੱਲ ਰਹੀ ਆ ਜਾਂ ਜਥੇਬੰਦੀਆਂ ਦੀ?
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਟਾਈਮ ਪੰਜਾਬ ਸਰਕਾਰ ਵੱਲੋਂ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਤੇ ਸ੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਮੁੱਖ ਸਾਂਸਦ ਨੇ ਪ੍ਰੇਮ ਸਿੰਘ ਚੰਦੂ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਹ ਇੱਥੇ ਪਹੁੰਚ ਚੁੱਕੇ ਨੇ ਤੇ ਇਸ ਟਾਈਮ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਗੱਲਬਾਤ ਚੱਲ ਰਹੀ ਹੈ।
ਜੀ।
ਪੂਰੇ ਇਕੱਠ ਦੇ ਵਿੱਚ ਜਿੱਥੇ ਮਾਰਚ ਲੱਗਾ ਸੀ, ਉੱਥੇ ਹੀ ਇਹ ਸਾਰੀ ਗੱਲਬਾਤ ਚੱਲ ਰਹੀ ਹੈ।
ਗੱਲਬਾਤ ਕਿਸ ਮੁੱਦੇ ਤੇ ਅੱਗੇ ਜਾਣ ਬਾਬਤ ਚੱਲ ਰਹੀ ਆ ਜਾਂ ਕੀ ਕੀ ਮੰਗ ਕੀਤੀ ਜਾ ਰਹੀ ਆ ਜਿਹੜੇ ਆਪਣੀਆਂ ਜਥੇਬੰਦੀਆਂ ਨੂੰ ਉਹਨਾਂ ਦੇ ਵੱਲੋਂ?
ਮੈਂ ਮੈਂ ਦੱਸਣਾ ਚਾਹਾਂਗਾ ਇਸ ਦੇ ਵਿੱਚ ਜਿਵੇਂ ਮੰਗਾਂ ਨੇ, ਗੁਰੂ ਗ੍ਰੰਥ ਸਾਹਿਬ ਜਿਹੜੀ ਬੇਅਦਬੀ ਹੋਈ ਹੈ, ਉਸਦੇ ਜਿਹੜੇ ਸ਼ਰਾਰਤੀ ਅਨਸਰ ਨੇ ਬੇਅਦਬੀ ਕਰਨ ਵਾਲੇ, ਉਹਨਾਂ ਨੂੰ ਗ੍ਰਿਫਤਾਰ ਕਰਨਾ, ਉਸ ਤੋਂ ਇਲਾਵਾ ਜਿਹੜਾ ਬਰਗਾੜੀ ਦੇ ਸ਼ਹੀਦ ਹੋਏ ਨੇ ਉਹਨਾਂ ਦੇ, ਤੇ ਜਿਹੜੇ ਦੋਨੋਂ ਭਰਾ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਫੜੇ ਹੋਏ ਨੇ ਪੁਲਿਸ ਵੱਲੋਂ, ਉਹਨਾਂ ਦੇ ਜਿਹੜੇ।
ਜੀ। ਨਹੀਂ ਮੇਜਰ ਸਿੰਘ ਜੀ, ਮੈਂ ਇੱਥੇ ਤੁਹਾਨੂੰ ਰੋਕਣਾ ਚਾਹੂੰਗਾ। ਮੈਂ ਇਹ ਪੁੱਛਣਾ ਚਾਹੁੰਦਾ ਕਿ ਅੱਜ ਜਿਹੜਾ ਅੱਜ ਇਹ ਜਥਾ ਲੈ ਕੇ ਇੱਥੋਂ ਚੱਲੇ ਸੀਗੇ, ਇਹ ਜਥੇਬੰਦੀਆਂ ਚੱਲੀਆਂ ਸੀ, ਇਹਦਾ ਮੁੱਖ ਮੰਤਵ ਸੀਗਾ ਕਿ ਜਿਹੜਾ ਆਪਣਾ ਪਹਿਲਾ ਮਤਾ ਇਹਨਾਂ ਨੇ ਦਿੱਤਾ ਸੀਗਾ ਕਿ ਖੂਨ ਦਾ ਪਿਆਲਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਇਹਨਾਂ ਨੇ ਅਰਪਣ ਕਰਨਾ ਸੀ ਜਾਂ ਉਹਨਾਂ ਨੂੰ ਸੌਂਪਣਾ ਸੀ, ਤੇ ਉਹ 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 ਕੋਈ ਮੰਗ ਰੱਖ ਰਹੇ ਆ ਜਾਂ ਕੋਈ ਉਹ ਜੇ ਮਤੇ ਨੂੰ ਆਪਾਂ ਕਹੀਏ ਕਿ ਉਹ ਡਿਸਮਿਸ ਹੋ ਗਿਆ ਜਾਂ ਇੱਥੇ ਇੱਥੇ ਹੀ ਖਤਮ ਹੋ ਗਿਆ ਪ੍ਰਸ਼ਾਸਨ ਦੇ ਰੋਕਣ ਤੇ ਬਾਅਦ?
ਦੇਖੋ, ਇਸ ਤੇ ਮੈਂ ਇੱਕ ਗੱਲ ਜ਼ਰੂਰ ਦੱਸਣਾ ਚਾਹਾਂਗਾ ਕਿ ਜਿਵੇਂ ਪਹਿਲੋਂ ਇਹਨਾਂ ਨੇ ਬਾਈਕਾਟ ਕੀਤਾ ਹੋਇਆ ਸੀਗਾ, ਜਿਵੇਂ ਕਿਸੇ ਵੀ ਅਕਾਲੀ ਜਿਹੜਾ ਕਿ ਆਗੂ ਸੀਗਾ ਜਾਂ ਕੋਈ ਐਸਜੀਪੀਸੀ ਦਾ, ਇਹ ਨਹੀਂ ਮਿਲਦੇ ਸੀਗੇ, ਨਹੀਂ ਕਿਸੇ ਨਾਲ ਗੱਲ ਕਰਦੇ ਸੀ। ਪਰ ਭਾਵੇਂ ਕਿ ਉੱਥੋਂ ਇਹ ਗੱਲ ਲੈ ਕੇ ਚੱਲੇ ਸੀ ਚੰਡੀਗੜ੍ਹ ਦੇ ਜਾ ਕੇ ਅਸੀਂ ਇਸ ਤਰ੍ਹਾਂ ਕਰਨਾ, ਪਰ ਇਸ ਟਾਈਮ ਜਿਹੜਾ ਕਿ ਮਾਹੌਲ ਬਿਲਕੁਲ ਸ਼ਾਂਤ ਹੈ ਤੇ ਸਿਰਫ ਇੱਕ ਮੈਸੇਜ ਆਉਣ ਤੋਂ ਬਾਅਦ ਇਹਨਾਂ ਨੇ ਉਹਨਾਂ ਨਾਲ ਜਿਹੜੀ ਆ ਕਿ ਇੱਕ ਗੱਲਬਾਤ ਕਰ ਰਹੇ ਨੇ ਤੇ ਉਹ ਸੰਗਤ ਦੇ ਵਿੱਚ ਬੈਠ ਕੇ ਇੱਥੇ ਗੱਲਬਾਤ ਕੀਤੀ ਜਾ ਰਹੀ ਹੈ।
ਜੀ। ਜੀ।
ਦੇਖੋ, ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ ਕਿ ਜਿਹੜੇ ਕਿ ਸੁਰੱਖਿਆ ਦੇ ਪ੍ਰਬੰਧ ਨੇ ਜਿਹੜੇ ਪ੍ਰਸ਼ਾਸਨ ਨੇ ਆਪਣੇ ਵੱਲੋਂ ਕੀਤੇ ਹੁੰਦੇ ਨੇ ਇਹਨਾਂ ਨੂੰ ਧਰਨਿਆਂ ਨੂੰ ਰੋਕਣ ਵਾਸਤੇ, ਉਹ ਉਹਨਾਂ ਦੇ ਪੂਰੇ ਲਾਹੋ ਲਸ਼ਕਰ ਦੇ ਨਾਲ ਨੇ, ਜਿਨ੍ਹਾਂ ਦੇ ਵਿੱਚ ਘੋੜਸਵਾਰ ਵੀ ਨੇ, ਤੇ ਬਰਾਊਜ਼ਰ ਬਾਊਜ਼ਰ ਵੀ ਨੇ, ਪਾਣੀ ਦੇ ਟੈਂਕਰ ਨੇ ਖੜੇ।
ਜੀ।
ਤੇ ਜਿਸ ਤੇ ਜਦੋਂ ਇਹ ਇੱਕ ਵਾਰ ਮਾਰਚ ਉੱਤੇ ਪਹੁੰਚੇ ਤੇ ਇੱਕ ਵਾਰ ਉਹਨਾਂ ਨੇ ਉਸ ਜਾਣੀ ਕਿ ਸਟਾਰਟ ਕਰਨਾ ਸ਼ੁਰੂ ਕਰ ਦਿੱਤਾ ਸੀ, ਪਰ ਜਿਵੇਂ ਹੀ ਸ਼ਾਂਤ ਹੋਏ ਤੇ ਉਸੇ ਤਰ੍ਹਾਂ ਉਹ ਸਾਰਾ ਕੁਝ ਉਸੇ ਤਰ੍ਹਾਂ ਮਾਹੌਲ, ਸ਼ਾਂਤੀ ਦੇ ਮਾਹੌਲ ਵਿੱਚ ਸਭ ਕੁਝ ਚੱਲ ਰਿਹਾ।
ਜੀ
ਪਰ ਜਿਹੜੀ ਪੁਲਿਸ ਹੈ, ਬੈਰੀਕੇਡਾਂ ਦੇ ਦੂਜੇ ਪਾਸੇ ਪੁਲਿਸ ਪੂਰੀ ਖੜੀ ਹੈ ਤੇ ਉਰਲੇ ਪਾਸੇ ਜਿਹੜੇ ਮੁਹਾਲੀ ਵਾਲੇ ਪਾਸੇ ਆਪਣੇ ਧਰਨੇਕਾਰੀ ਬੈਠੇ ਹੋਏ ਨੇ। ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਪੰਜਾਬ ਸਰਕਾਰ ਵੱਲੋਂ ਨੁਮਾਇੰਦੇ ਆਏ ਸੀਗੇ, ਜਿਨ੍ਹਾਂ ਦੇ ਵਿੱਚ ਪ੍ਰੋਫੈਸਰ ਤਰਸੇਮ ਸਿੰਘ ਚੰਦੂਮਾਜਰਾ, ਪਰਮਿੰਦਰ ਸਿੰਘ ਢੀਂਡਸਾ ਵਿੱਤ ਮੰਤਰੀ ਤੇ ਚਰਨਜੀਤ ਸਿੰਘ ਬਰਾੜ ਇੱਥੇ ਪਹੁੰਚੇ ਸੀਗੇ। ਉਹਨਾਂ ਨਾਲ ਪੰਦਰਾਂ ਮਿੰਟ ਜਿਹੜੀ ਆ ਕਿ ਗੱਲਬਾਤ ਹੋਈ ਹੈ ਸੰਤ ਸਮਾਜ ਦੇ ਨੁਮਾਇੰਦਿਆਂ ਦੀ, ਤੇ ਇਹਨਾਂ ਦੇ ਵਿੱਚ ਜਿਹੜੇ ਕਿ ਤਿੰਨ ਜਿਹੜੀਆਂ ਉਹਨਾਂ ਨੇ ਮੰਗਾਂ ਰੱਖੀਆਂ ਨੇ, ਇੱਕ ਤਾਂ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਦੀ ਜਿਹੜੀ ਰਿਹਾਈ ਹੋਣੀ ਚਾਹੀਦੀ ਹੈ, ਤੇ ਉਸ ਤੋਂ ਇਲਾਵਾ ਜਿਹੜੇ ਜਿਹਨਾਂ ਨੇ ਸਾਜ਼ਿਸ਼ ਕਰੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜਾ ਸਰੂਪਾਂ ਦੀ ਬੇਅਦਬੀ ਕਰਨ ਦੀ, ਉਹਨਾਂ ਦੇ ਵਿਰੁੱਧ ਕਾਰਵਾਈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ।
ਜੀ।
ਤੇ ਇਹਦੇ ਨਾਲ ਹੀ ਜਿਹੜੇ ਜਿਹੜੇ ਵੀ ਪਾਰਟੀ ਵੱਲੋਂ ਜਾਂ ਕਿਸੇ ਵੀ ਵਿਅਕਤੀ ਵੱਲੋਂ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਨੇ, ਉਹ ਬੰਦੇ ਵੀ ਜਿਹੜੇ ਆ ਗ੍ਰਿਫਤਾਰ ਹੋਣੇ ਚਾਹੀਦੇ ਆ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਜਿਹੜੇ ਮੁੱਖ ਅੰਗ ਚੋਰੀ ਕੀਤੇ ਗਏ ਨੇ, ਉਹ ਉਹ ਬਰਾਮਦ ਕਰਕੇ ਵੀ ਸਿੱਖ ਸੰਗਤਾਂ ਦੇ ਹਵਾਲੇ ਕੀਤੀ ਜਾਣੀ ਚਾਹੀਦੀ ਹੈ। ਜਿਹਦੇ ਬਾਰੇ ਗੱਲਬਾਤ ਕਰਨ ਉਪਰੰਤ ਤਿੰਨੋਂ ਨੁਮਾਇੰਦੇ ਇੱਥੋਂ ਹੁਣ ਚਲੇ ਗਏ ਨੇ ਤੇ ਉਹ ਇਹ ਕਹਿ ਕੇ ਗਏ ਨੇ ਕਿ ਉਹ ਮੁੱਖ ਮੰਤਰੀ ਸਾਹਿਬ ਨਾਲ ਸਾਰੀ ਗੱਲਬਾਤ ਕਰਕੇ ਤੇ ਜੋ ਰਿਜ਼ਲਟ ਹੈ ਉਹ ਜਲਦੀ ਹੀ ਸਭ ਦੇ ਸਾਹਮਣੇ ਲਿਆ ਕੇ ਦੱਸ ਕੇ ਜਾਣਗੇ।
ਜੀ ਮੇਜਰ ਜੀ, ਤੁਹਾਤੋਂ ਅਪਡੇਟ ਅਸੀਂ ਇਸ ਬਾਬਤ ਲੈਂਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।